ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਮੈਂ ਸਾਰਿਆਂ ਨੂੰ ਚਰਨਾਂ 'ਚ ਬੇਨਤੀ ਕਰਦੀ ਹਾਂ, ਗੁਰੂ ਸਾਹਿਬ ਤੁਹਾਡੀਆਂ ਬੜੀਆਂ ਤੁਹਾਡੇ ਤੇ ਕਿਰਪਾ ਕਰਨ। ਵਾਹਿਗੁਰੂ ਜੀ ਤੁਹਾਨੂੰ ਆਪਣੇ ਚਰਨਾਂ ਨਾਲ ਲਾ ਕੇ ਰੱਖਣ। ਵਾਹਿਗੁਰੂ ਜੀ, ਕਦੇ ਵੀ ਬਾਣੀ ਦਾ ਲੜ ਆਪਾਂ ਨਾ ਛੱਡੀਏ ਸਾਰੇ ਜਾਣੇ, ਆਪਾਂ ਬੱਧਾ ਚੱਟੀ ਨਾ ਕਰਿਆ ਕਰੀਏ। ਜਿੰਨਾ ਵੀ ਰੱਬ ਦਾ ਨਾਂ ਲੈਣਾ, ਜਿਸ ਤਰ੍ਹਾਂ ਵੀ ਆਪਣੇ ਤੋਂ ਹੋ ਸਕਦਾ ਹੈ, ਆਪਾਂ ਦਿਲੋਂ ਲਾ ਕੇ ਗੁਰੂ ਨੂੰ ਜਪਿਆ ਕਰੀਏ। ਤੇ ਵਾਹਿਗੁਰੂ, ਜਿਹੜੇ ਆਂਹਦੇ ਸਾਡਾ ਮਨ ਨਹੀਂ ਲੱਗਦਾ, ਆਪਣਾ ਸਾਰਿਆਂ ਦਾ ਨਹੀਂ ਲੱਗਦਾ ਹੈਗਾ, ਮੈਂ ਆਪਣਾ ਵੀ ਕਹਿੰਦੀ ਹਾਂ। ਤੇ ਵਾਹਿਗੁਰੂ, ਧਰਤੀ ਦੇ ਵਿੱਚ ਬੀਜ ਬੀਜੀਏ, ਚਾਹੇ ਉਹ ਸਿੱਧਾ ਬੀਜੀਏ, ਚਾਹੇ ਪੁੱਠਾ ਬੀਜੀਏ, ਉਹਨੇ ਉੱਗਣਾ ਹੀ ਆ। ਤੇ ਬਾਕੀ ਆਪਾਂ ਆਪਣਾ ਨਿਤਨੇਮ ਨਾ ਛੱਡੀਏ, ਚਾਹੇ ਸਾਡਾ ਮਨ ਥੋੜ੍ਹਾ ਲੱਗਦਾ ਜਾਂ ਬਹੁਤਾ ਲੱਗਦਾ, ਇਹ ਤੇ ਗੁਰੂ ਸਾਹਿਬ ਜੀ ਆਪ ਜਾਣਦੇ ਆ। ਆਪਾਂ ਪੱਕੇ ਨਿਤਨੇਮੀ ਬਣੀਏ ਜੀ। ਜੇ ਕੁਝ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮੈਨੂੰ ਮਾਫ਼ੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਲੋਕੀ ਮੈਨੂੰ ਕਹਿੰਦੇ ਤੇਰਾ ਸਤਿਗੁਰ ਕਿੱਥੇ ਦਿਸਦਾ। ਲੋਕੀ ਮੈਨੂੰ ਕਹਿੰਦੇ ਤੇਰਾ ਸਤਿਗੁਰ ਕਿੱਥੇ ਦਿਸਦਾ। ਅੱਖਾਂ ਬੰਦ ਕਰ ਤੇਰੇ ਅੰਦਰ ਹੈ ਵਸਦਾ। ਕਿੱਥੇ ਲੱਭਦਾ ਫਿਰੇ ਦੱਸ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਲੋਕੀ ਮੈਨੂੰ ਕਹਿੰਦੇ ਤੇਰਾ ਗੁਰੂ ਕਿਵੇਂ ਬੋਲਦਾ। ਲੋਕੀ ਮੈਨੂੰ ਕਹਿੰਦੇ ਤੇਰਾ ਗੁਰੂ ਕਿਵੇਂ ਬੋਲਦਾ। ਸੱਚ ਦੱਸਾਂ ਤੈਨੂੰ ਗੁਰੂ ਬਾਣੀ ਵਿੱਚ ਬੋਲਦਾ। ਸੱਚ ਦੱਸਾਂ ਤੈਨੂੰ ਗੁਰੂ ਬਾਣੀ ਵਿੱਚ ਬੋਲਦਾ। ਗੱਲਾਂ ਕਰ ਕਰ ਥੱਕ ਜੇਗਾ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਲੋਕੀ ਮੈਨੂੰ ਕਹਿੰਦੇ ਤੇਰਾ ਗੁਰੂ ਕਿੱਥੇ ਵਸਦਾ। ਲੋਕੀ ਮੈਨੂੰ ਕਹਿੰਦੇ ਤੇਰਾ ਗੁਰੂ ਕਿੱਥੇ ਵਸਦਾ। ਸਾਰੀ ਦੁਨੀਆ ਤੇ ਹਰ ਕਣ ਵਿੱਚ ਹੱਸਦਾ। ਸਾਰੀ ਦੁਨੀਆ ਤੇ ਹਰ ਕਣ ਵਿੱਚ ਹੱਸਦਾ। ਸੁਣ ਪਰਖ ਕੇ ਵੇਖ ਲਵੀਂ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ।
ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਲੋਕੀ ਮੈਨੂੰ ਕਹਿੰਦੇ ਤੇਰਾ ਗੁਰੂ ਕਿਵੇਂ ਸੁਣਦਾ, ਲੋਕੀ ਮੈਨੂੰ ਕਹਿੰਦੇ ਤੇਰਾ ਗੁਰੂ ਕਿਵੇਂ ਸੁਣਦਾ। ਦਿਲੋਂ ਅਰਦਾਸ ਕਰ ਹਰ ਵੇਲੇ ਸੁਣਦਾ, ਰਮਜ਼ਾਂ ਜਾਣਦੀਆਂ ਜਾਣੇ ਗੁਰੂ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਰਮਜ਼ਾਂ ਦਿਲਾਂ ਦੀਆਂ ਜਾਣੇ ਗੁਰੂ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਦੱਸ ਹੋਈ ਕਿਉਂ ਬੈਰਾਗਣ ਤੂੰ ਜੀ, ਸਤਿਗੁਰ ਮੈਨੂੰ ਆਣ ਪੁੱਛਿਆ। ਵਾਹਿਗੁਰੂ ਜੀ, ਮੈਂ ਕੱਲ੍ਹ ਤੇ ਪਰਸੋਂ 2 ਦਿਨ ਕਵਿਤਾ ਨਹੀਂ ਪਾਉਣੀ, ਮੈਂ ਲੁਧਿਆਣੇ ਜਾਣਾ, ਉਸ ਤੋਂ ਬਾਅਦ 'ਚ ਆਣ ਕੇ ਕਵਿਤਾ ਪਾਊਂਗੀ ਮੈਂ। ਤੇ ਵਾਹਿਗੁਰੂ ਜੀ, ਕੁਝ ਭੁੱਲਾਂ ਚੁੱਕਾਂ ਹੋ ਗਈਆਂ ਨੇ ਮੇਰੇ ਤੋਂ ਕਵਿਤਾ ਬੋਲਦਿਆਂ, ਵੱਧ ਘੱਟ ਬੋਲਿਆ ਗਿਆ ਤੇ ਮੈਨੂੰ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।